ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ GS wholesale ਵਾਲੇ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਅਤੇ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ 350 213 13 ਤੇ, 3502001313 ਤੇ। ਵਧਦੇ ਹਾਂ ਖਬਰ ਦੇ ਵੱਲ। ਖਬਰ ਆ ਰਹੀ ਹੈ ਜੀ ਕੈਨੇਡਾ ਤੋਂ, ਜਿੱਥੇ ਕਾਫੀ ਵੱਡੀ ਪੱਧਰ ਤੇ ਜਿਹੜੀਆਂ ਅਚਨਚੇਤ ਜਿਹੜੀਆਂ ਮੌਤਾਂ ਨੇ ਹੋ ਰਹੀਆਂ ਹੈਗੀਆਂ ਨੇ। ਸਾਡੀ ਪੰਜਾਬੀ ਕਮਿਊਨਿਟੀ ਦੇ ਨਾਲ ਇਹ ਖਬਰ ਤਾਲੁਕਾਤ ਰੱਖਦੀ ਹੈ। ਇੱਕ ਹੋਰ ਮੰਦਭਾਗੀ ਖਬਰ ਆ ਰਹੀ ਹੈ, ਜਿੱਥੇ ਪੰਜਾਬੀ ਨੌਜਵਾਨ ਦੀ ਮੌਤ ਹੋਈ ਹੈਗੀ ਹੈ। ਕੁਝ ਚਿਰ ਪਹਿਲਾਂ ਹੀ ਕੈਨੇਡਾ ਗਿਆ ਸੀਗਾ। ਕੀ ਕਾਰਨ ਨੇ ਇਸ ਮੌਤ ਦੇ? ਸੁਖਦੇਵ ਸਿੰਘ ਚੁਗਾਵਾਂ ਜੀ ਕੋਲ ਨੇ ਇਸ ਖਬਰ ਦੇ ਬਾਬਤ ਜ਼ਿਆਦਾ ਜਾਣਕਾਰੀ। ਜੀ ਚੁਗਾਵਾਂ ਸਾਹਿਬ।
ਬਿਲਕੁਲ ਝੰਡ ਸਾਹਿਬ, ਇਹ ਬਹੁਤ ਹੀ ਇੱਕ ਮੰਦਭਾਗੀ ਖਬਰ ਜਿਹੜੀ ਹੈ ਗੁਆਂਢੀ ਮੁਲਕ ਕੈਨੇਡਾ ਤੋਂ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਬੱਚੇ ਦੀ ਜਿਹੜੀ ਹੈ ਉਹ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਈ ਹੈ। ਇਹ ਜਿਹੜੀ ਖਬਰ ਹੈ ਬਹੁਤ ਹੀ ਜਿਹੜੀ ਹੈ ਕਹਿ ਲਓ ਕਿ ਦਿਲ ਦਹਿਲਾਉਣ ਵਾਲੀ ਹੈ ਕਿ ਇੱਕ ਜਵਾਨ ਬੱਚਾ ਜੋ ਕਿ ਅਜੇ ਥੋੜ੍ਹੀ ਹੀ ਉਮਰ ਹੈਗੀ ਆ ਤੇ ਹਜੇ ਲੱਗਦਾ ਕਿ 2 ਸਾਲ ਪਹਿਲਾਂ ਹੀ ਅਜੇ ਉਹ ਕੈਨੇਡਾ ਆਇਆ ਸੀਗਾ। ਖੁਸ਼ਹਾਲ ਭਵਿੱਖ ਦੀ ਆਸ ਵਿੱਚ ਕੈਨੇਡਾ ਪੁੱਜਾ ਪੰਜਾਬੀ ਨੌਜਵਾਨ, ਜਿਸ ਦਾ ਨਾਮ ਹੈਗਾ ਹਰਦੀਪ ਸਿੰਘ ਮੱਲੀ, ਜਿਹਦਾ ਕਿ ਦਿਲ ਦਾ ਦੌਰਾ ਪੈਣ ਕਾਰਨ ਜੋ ਕਿ ਦੁਨੀਆ ਨੂੰ ਅਲਵਿਦਾ ਆਖ ਗਿਆ। ਐਡਮਿੰਟਨ ਦੇ ਹੀ ਇੱਕ ਰਹਿਣ ਵਾਲੇ ਸੰਦੀਪ ਮੱਲੀ ਨੇ ਦੱਸਿਆ ਕਿ ਮੋਗਾ ਜ਼ਿਲ੍ਹੇ ਦੇ ਪਿੰਡ ਮਾੜੀ ਮੁਸਤਫਾ ਦਾ ਰਹਿਣ ਵਾਲਾ ਹਰਦੀਪ ਸਿੰਘ ਮੱਲੀ, ਜੋ ਕਿ ਅਕਤੂਬਰ 2023 ਵਿੱਚ ਸਟੱਡੀ ਵੀਜ਼ਾ ਲੈ ਕੇ ਕੈਨੇਡਾ ਪੁੱਜਾ ਸੀ, ਜੋ ਕਿ ਆਪਣੇ ਪਰਿਵਾਰ ਦੇ ਸੁਪਨਿਆਂ ਨੂੰ ਪੂਰੇ ਕਰਨ ਵਿੱਚ ਕਹਿ ਲਓ ਕਿ ਜੋ ਕਿ ਆਪਣਾ ਹਰ ਇੱਕ ਦਾ ਏਮ ਹੁੰਦਾ ਹੈ ਕਿ ਕੈਨੇਡਾ ਜਾਵਾਂਗੇ, ਉੱਥੇ ਜਾ ਕੇ ਸੈੱਟ ਹੋਵਾਂਗੇ, ਪਰਿਵਾਰ ਨੂੰ ਸੈੱਟ ਕਰਨਾ ਹੈ, ਪੜ੍ਹਾਈ ਕਰਨੀ ਹੈ, ਕੰਮ ਕਰਕੇ ਪੈਸੇ ਕਮਾਉਣੇ ਹੈ। ਹਰ ਇੱਕ ਨੌਜਵਾਨ ਬੱਚੇ ਦੇ ਮਨ ਦੀ ਖਾਹਿਸ਼ ਹੁੰਦੀ ਹੈ। ਤੁਹਾਨੂੰ ਪਤਾ ਹੀ ਹੈ ਕਿ ਕਾਫੀ ਪਿਛਲੇ ਸਮੇਂ ਤੋਂ ਕੈਨੇਡਾ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਆਪਣੇ ਬੱਚੇ ਜਿਹੜੇ ਆ ਸਟੂਡੈਂਟ ਵੀਜ਼ਾ ਲੈ ਕੇ ਉੱਥੇ ਪਹੁੰਚੇ ਆ। ਇਹਦੇ ਨਾਲ ਨਾਲ ਜਿਹੜੀਆਂ ਘਟਨਾਵਾਂ ਵੀ ਬਹੁਤ ਵੱਡੇ ਪੱਧਰ ਤੇ ਵਾਪਰ ਰਹੀਆਂ, ਜਿੱਦਾਂ ਤੁਸੀਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਕੈਨੇਡਾ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਇਸ ਤਰ੍ਹਾਂ ਦੀ ਖਬਰ ਆਉਂਦੀ ਰਹਿੰਦੀ, ਦਿਲ ਦਾ ਦੌਰਾ ਪੈਣ ਕਰਕੇ ਕਿਸੇ ਦੀ ਮੌਤ ਹੋ ਗਈ ਜਾਂ ਕੋਈ ਐਕਸੀਡੈਂਟ ਨਾਲ ਕਿਸੇ ਦੀ ਡੈਥ ਹੋ ਗਈ। ਤੇ ਜੇ ਆਪਾਂ ਗੱਲ ਕਰੀਏ ਇਹ ਦਿਲ ਦਾ ਦੌਰਾ ਪੈਣ ਦੀਆਂ ਘਟਨਾਵਾਂ ਜਿਹੜੀਆਂ ਬਹੁਤ ਕਾਫੀ ਇਹ ਹੋ ਚੁੱਕੀਆਂ, ਤੇ ਜਿਹੜੀ ਇਸ ਬੱਚੇ ਦੀ ਵੀ ਡੈਥ ਜਿਹੜੀ ਆ ਇਸੇ ਕਾਰਨ ਕਰਕੇ ਹੋਈ ਹੈ। ਤੇ ਜੋ ਕਿ ਆਪਣੇ ਪਰਿਵਾਰ ਨੂੰ ਕਹਿ ਲਓ ਕਿ ਸਿਰ ਤੇ ਭਾਰ ਹੌਲਾ ਕਰਨ ਵਾਸਤੇ, ਸੁਪਨੇ ਪੂਰੇ ਕਰਨ ਵਾਸਤੇ ਜੋ ਕਿ ਹਰਦੀਪ ਸਿੰਘ ਜਿਹੜਾ ਆ ਇੱਥੇ ਕੈਨੇਡਾ ਦੇ ਵਿੱਚ ਆਉਂਦਾ, ਪਰ ਕਹਿੰਦੇ ਕਿ ਆਹ 11 ਨਵੰਬਰ ਨੂੰ ਇੱਕ ਵਾਪਰੀ ਅਣਹੋਣੀ ਨੇ ਜਿਹੜਾ ਸਭ ਕੁਝ ਖੇਰੂ ਖੇਰੂ ਕਰਕੇ ਰੱਖ ਦਿੱਤਾ। ਹਰਦੀਪ ਸਿੰਘ ਹੁਣ ਮੱਲੀ ਦੀ ਜਿਹੜੀ ਦੇਹ ਹੈ ਉਹ ਹੁਣ PUNJAB ਭੇਜਣ ਦੀ ਤਿਆਰੀ ਕੀਤੀ ਗਈ ਹੈ। ਜਿਸ ਤਰ੍ਹਾਂ ਆਪਾਂ ਆਮ ਹੀ ਜਾਣਦੇ ਹਾਂ ਕਿ ਜਦੋਂ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ ਤਾਂ ਫਿਰ ਹੋਰ ਤਾਂ ਕੋਈ ਸਹਾਰਾ ਦਿਖਦਾ ਨਹੀਂ, ਕਿਉਂਕਿ ਜਿਹੜੇ ਬੱਚੇ ਆ ਇਹਨਾਂ ਦੇ ਮਾਂ-ਬਾਪ, ਇਹਨਾਂ ਦੇ ਪਰਿਵਾਰ ਜਿਹੜੇ ਆ ਉਹ ਤਾਂ ਭਾਰਤ ਵਿੱਚ ਰਹਿੰਦੇ ਆ, ਤੇ ਜਦੋਂ ਇੱਦਾਂ ਦੀ ਕੋਈ ਵੀ ਘਟਨਾ ਵਾਪਰ ਜਾਂਦੀ ਹੈ ਤਾਂ ਫਿਰ ਅੰਤਮ ਸੰਸਕਾਰ ਯਾਨੀ ਕਿ ਅੰਤਮ ਕਿਰਿਆਵਾਂ ਕਰਨ ਵਾਸਤੇ ਜਿਹੜਾ ਹੈਗਾ ਆ ਫਿਰ ਉਹ ਲੋਕਾਂ ਦੇ ਸਹਾਰੇ ਦੀ ਲੋੜ ਪੈਂਦੀ ਹੈ। ਇਹਦੇ ਵਿੱਚ ਵੀ ਇਹੋ ਕੁਛ ਹੀ ਦੇਖਣ ਨੂੰ ਮਿਲ ਰਿਹਾ ਕਿ ਹੁਣ ਹਰਦੀਪ ਸਿੰਘ ਮੱਲੀ ਦੀ ਜਿਹੜੀ ਹੈ ਦੇਹ ਜਿਹੜੀ ਹੈ PUNJAB ਭੇਜਣ ਲਈ GoFundMe ਜਿਹੜਾ ਪੇਜ ਹੈ ਉਹ ਸਥਾਪਿਤ ਕੀਤਾ ਗਿਆ। ਜੇ ਕੋਈ ਕਿਉਂਕਿ ਆਪਾਂ ਦੇਖਦੇ ਹਾਂ ਕਿ ਫਿਰ ਪੰਜਾਬੀ ਜਿਹੜੇ ਆ ਇਸੇ ਤਰ੍ਹਾਂ ਹੀ ਇੱਕ ਦੂਜੇ ਦੀ ਮਦਦ ਕਰਦੇ ਆ ਕਿ ਇਹ ਵੀ ਗੁਹਾਰ ਲਗਾਈ ਜਾ ਰਹੀ ਹੈ ਵੱਧ ਤੋਂ ਵੱਧ ਕਿ GoFundMe page ਤੇ ਜਾ ਕੇ ਹਰਦੀਪ ਸਿੰਘ ਮੱਲੀ ਦੀ ਜਿਹੜੀ ਦੇਹ ਵਾਪਸ ਭੇਜਣੀ ਹੈ, ਉਹਦੇ ਪਰਿਵਾਰ ਤੱਕ ਪਹੁੰਚਾਈ ਜਾਣੀ ਹੈ, ਉਹਦੇ ਵਿੱਚ ਵੱਧ ਤੋਂ ਵੱਧ ਜਿਹੜੀ ਹੈ ਉਹ ਮਦਦ ਕੀਤੀ ਜਾਵੇ।
ਜੀ ਚੁਗਾਵਾਂ ਸਾਹਿਬ, ਜਿਸ ਤਰੀਕੇ ਨਾਲ ਇਹ ਘਟਨਾਵਾਂ ਵਾਪਰ ਰਹੀਆਂ ਨੇ, ਹਾਲਾਂਕਿ ਬਹੁਤ ਮੰਦਭਾਗੀਆਂ ਨੇ, ਜਿਗਰ ਦਾ ਟੁਕੜਾ ਜਿਹੜਾ ਹੈ PUNJAB ਬੈਠੇ ਮਾਪਿਆਂ ਨੇ ਆਪਣਾ ਭੇਜਿਆ ਹੁੰਦਾ ਹੈ ਕੰਮ ਕਾਰ ਕਰਨ ਦੇ ਲਈ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਔਰ ਜਿਸ ਤਰ੍ਹਾਂ ਇਸ ਤਰ੍ਹਾਂ ਦੀ ਵਾਰਦਾਤ ਉੱਥੇ ਪਤਾ ਲੱਗਦੀ ਹੈ ਤਾਂ ਫਿਰ ਜਿਹੜੇ ਹਿਰਦੇ ਨੇ ਉਹ ਵਲੂੰਧਰੇ ਜਾਂਦੇ ਨੇ, ਔਰ ਉਹਨਾਂ ਮਾਪਿਆਂ ਤੇ ਕੀ ਬਣਦੀ ਹੈ ਉਹ ਆਪਾਂ ਜਿਹੜਾ ਦਰਦ ਹੈ ਉਹ ਬਿਆਨ ਇੱਦਾਂ ਨਹੀਂ ਕਰ ਸਕਦੇ ਹੁੰਦੇ, ਉਹ ਉਹੀ ਲੋਕ ਜਾਣਦੇ ਨੇ। ਅਸੀਂ ਤੁਸੀਂ ਤਾਂ ਸਿਰਫ ਗੱਲਾਂ ਕਰਕੇ 2-4 ਦਿਨ ਅਫਸੋਸ ਪ੍ਰਗਟ ਕਰਕੇ ਚਲੇ ਜਾਣਾ ਹੈ, ਤੇ ਜਿਹੜੇ ਪਰਿਵਾਰ ਦਾ ਜੀਅ ਚਲੇ ਜਾਂਦਾ ਹੈ ਉਹ ਜਾਣਦਾ ਉਹੀ ਹੁੰਦਾ ਹੈ ਕਿ ਉਹਦੇ ਤੇ ਕੀ ਬੀਤਦੀ ਹੈ। ਮੈਨੂੰ ਇੱਕ ਚੀਜ਼ ਦੱਸਿਓ ਕਿ ਇਹ ਜਿਹੜੀਆਂ ਘਟਨਾਵਾਂ ਜਾਂ ਦਿਲ ਦਾ ਦੌਰਾ ਪੈ ਜਾਂਦੀਆਂ ਘਟਨਾਵਾਂ ਜਾਂ ਹੋਰ ਵਾਰਦਾਤਾਂ ਜਾਂ ਹੋਰ ਜਿਹੜੀਆਂ ਇਸ ਤਰ੍ਹਾਂ ਦੀਆਂ ਮਾੜੀਆਂ ਖਬਰਾਂ ਆ ਰਹੀਆਂ ਨੇ ਕੈਨੇਡਾ ਦੇ ਵਿੱਚ, ਇਹ ਜਦੋਂ ਹੁਣ ਕੰਮਕਾਰ ਦੇ ਹਾਲਾਤ ਕੋਈ ਵਿਦੇਸ਼ਾਂ ਦੇ ਵਿੱਚ ਬਹੁਤ ਚੰਗੇ ਨਹੀਂ ਹੈ, ਇਹ ਵੀ ਇੱਕ ਕਾਰਨ ਬਣ ਰਹੇ ਨੇ ਜੀ ਉੱਥੇ?
ਬਿਲਕੁਲ, ਇਸ ਗੱਲ ਵਿੱਚ ਕੋਈ ਵੀ ਅਤਕਥਨੀ ਨਹੀਂ ਹੈਗੀ ਕਿ ਹੁਣ ਕੈਨੇਡਾ ਅਮਰੀਕਾ ਦੇ ਵਿੱਚ ਕੰਮਕਾਰ ਦੇ ਹਾਲਾਤ ਜਿਹੜੇ ਆ ਉਹ ਬਹੁਤ ਹੀ ਮਾੜੇ ਪੱਧਰ ਦੇ ਹੋਏ ਪਏ ਆ, ਯਾਨੀ ਕਿ ਕੰਮਕਾਰ ਮਿਲਦੇ ਨਹੀਂ। ਦੂਸਰੇ ਪਾਸੇ ਖਰਚੇ ਜਿਹੜੇ ਆ ਉਹ ਵੱਧ ਰਹੇ ਆ। ਇਹ ਵੀ ਇੱਕ ਸਟ੍ਰੈਸ ਦਾ ਕਾਰਨ ਹੁੰਦਾ, ਕਿਉਂਕਿ ਜਦੋਂ ਨੌਜਵਾਨ ਬੱਚੇ ਇੱਥੇ ਆਉਂਦੇ ਆ ਚੰਗੇ ਭਵਿੱਖ ਵਾਸਤੇ, ਪਰ ਜਿਹੜੇ ਸੁਪਨੇ ਉਹਨਾਂ ਨੇ ਬੁਣੇ ਹੁੰਦੇ ਆ ਉਹ ਕਿਤੇ ਨਾ ਕਿਤੇ ਇੱਥੇ ਆਣ ਕੇ ਛੇਤੀ ਪੂਰੇ ਨਹੀਂ ਹੁੰਦੇ। ਇੱਕ ਪਾਸੇ ਤਾਂ ਪੜ੍ਹਾਈ ਹੁੰਦੀ ਹੈ ਉਹ ਵੀ ਕਰਨੀ ਹੈ, ਦੂਸਰੇ ਪਾਸੇ ਜਿਹੜੇ ਖਰਚੇ ਆ ਪੜ੍ਹਾਈ ਦੇ ਜਾਂ ਰਹਿਣ ਦੇ ਖਰਚੇ ਆ, ਖਾਣ ਪੀਣ ਦੇ, ਕੱਪੜੇ ਲੀੜੇ ਦੇ ਖਰਚੇ ਆ ਜਾਂ ਹੋਰ ਜਿਹੜੇ ਖਰਚੇ ਹੁੰਦੇ ਆ ਉਹ ਪੂਰੇ ਕਰਨੇ ਆ। ਦੂਜੇ ਪਾਸੇ ਜਿਹੜਾ ਮਾਂ-ਬਾਪ ਹੈ ਉਹ ਜਿਨ੍ਹਾਂ ਨੇ ਪੈਸਾ ਲਾ ਕੇ ਭੇਜਿਆ ਹੁੰਦਾ, ਕਰਜ਼ਾ ਚੁੱਕ ਕੇ ਭੇਜਿਆ ਹੁੰਦਾ, ਉਹ ਪਿੱਛੇ ਕਰਜ਼ਾ ਵੀ ਲਾਹੁਣਾ ਆ। ਸੋ ਇਹ ਸਾਰਾ ਕੁਝ ਕਹਿੰਦੇ ਆ ਕਿ ਇਸ ਚੀਜ਼ ਦੇ ਇਹ ਕਾਰਨ ਬਣਦੇ ਆ ਕਿ ਸਟ੍ਰੈਸ ਸਟ੍ਰੈਸ ਜਿਹੜੀ ਹੈ ਉਹ ਬਹੁਤ ਵੱਡਾ ਇਸ ਚੀਜ਼ ਦੇ ਵਿੱਚ ਰੋਲ ਨਿਭਾਉਂਦੀ ਹੈਗੀ ਹੈ, ਜਿਹੜੇ ਇੱਦਾਂ ਦੀਆਂ ਅਚਨਚੇਤ ਮੌਤਾਂ ਹੁੰਦੀਆਂ, ਜਿਹਦੇ ਵਿੱਚ ਦਿਲ ਦਾ ਦੌਰਾ ਪੈ ਜਾਣਾ ਜਾਂ ਕਹਿਣਾ ਕਿ ਕੋਈ ਇੱਦਾਂ ਰਾਤ ਨੂੰ ਸੁੱਤਾ ਪਰ ਸਵੇਰੇ ਉੱਠਿਆ ਹੀ ਨਹੀਂ। ਸੋ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਬੜੇ ਵੱਡੇ ਪੱਧਰ ਤੇ ਹੋ ਰਹੀਆਂ। ਸੋ ਇਹ ਬੜੀ ਵੱਡੀ ਚਿੰਤਾ ਦਾ ਵਿਸ਼ਾ ਆ ਸਾਡੇ ਵਾਸਤੇ, ਭਾਰਤ ਬੈਠੇ ਲੋਕਾਂ ਵਾਸਤੇ ਵੀ, ਕਿ ਜਿਹੜੇ ਉਹਨਾਂ ਦੇ ਬੱਚੇ ਕਹਿ ਲਓ ਕਿ ਸੱਤ ਸਮੁੰਦਰੋਂ ਪਾਰ ਬੈਠੇ ਆ, ਪਰ ਉਹ ਸੋਚਦੇ ਤੇ ਇਹ ਆ ਕਿ ਸਾਡੇ ਬੱਚੇ ਜਿਹੜੇ ਆ ਜੋ ਚੰਗੇ ਭਵਿੱਖ ਲਈ ਗਏ ਆ, ਵਧੀਆ ਕਰਨਗੇ, ਵਧੀਆ ਪੜ੍ਹਾਈ ਕਰਨਗੇ, ਕੋਈ ਬਿਜ਼ਨਸ ਕਰਨਗੇ, ਚੰਗੀਆਂ ਜੋਬਾਂ ਕਰਨਗੇ, ਚਾਰ ਪੈਸੇ ਕਮਾ ਕੇ ਉਹਨਾਂ ਦਾ ਵੀ ਸਿਰ ਤੋਂ ਭਾਰ ਹੌਲਾ ਕਰਨਗੇ ਤੇ ਆਪ ਆਪਣੇ ਆਪ ਨੂੰ ਵੀ ਸੈਟਅਪ ਕਰਨਗੇ। ਪਰ ਜਦੋਂ ਝੰਡ ਸਾਹਿਬ ਇੱਦਾਂ ਦੀ ਗੱਲਬਾਤ ਹੋ ਜਾਂਦੀ ਹੈ, ਇੱਕ ਤੇ ਮਾਪਿਆਂ ਦੇ ਸੁਪਨੇ ਵੀ ਖਤਮ ਹੋ ਜਾਂਦੇ ਆ, ਉਹ ਵੀ ਖਤਮ ਨਾਲ ਹੋਏ, ਤੇ ਇੱਕ ਜਿਹੜਾ ਉਹਨਾਂ ਦਾ ਜੀਅ ਚਲਿਆ ਜਾਣਾ ਉਹ ਇੱਕ ਬਹੁਤ ਵੱਡਾ ਘਾਟਾ ਹੁੰਦਾ ਹੈ, ਕਿਉਂਕਿ ਦੇਖੋ ਪੈਸਾ ਵਾਪਸ ਆ ਸਕਦਾ, ਜੇ ਕਿਸੇ ਦੇ ਕੋਈ ਸੱਟ ਫੇਟ ਲੱਗ ਜਾਵੇ ਉਹ ਵੀ ਠੀਕ ਹੋ ਸਕਦੀ ਹੈ, ਪਰ ਜਦੋਂ ਕਿਸੇ ਦਾ ਜਵਾਨ ਬੱਚਾ ਇਸ ਤਰ੍ਹਾਂ ਦੁਨੀਆ ਤੋਂ ਚਲਿਆ ਜਾਂਦਾ ਉਹ ਤਾਂ ਫਿਰ ਵਾਪਸ ਨਹੀਂ ਆਉਂਦਾ। ਤੇ ਉਹਨਾਂ ਮਾਪਿਆਂ ਵਾਸਤੇ ਕਹਿੰਦੇ ਨੇ ਕਿ ਇਹ ਦੁੱਖਾਂ ਦਾ ਪਹਾੜ ਜਿਹੜਾ ਟੁੱਟ ਪੈਂਦਾ ਸਾਰੀ ਉਮਰ ਵਾਸਤੇ, ਇਹ ਇੱਕ ਕਹਿ ਲਓ ਕਿ ਅਸਹਿ ਅਕਹਿ ਜਿਹੜਾ ਦੁੱਖ ਜਿਹੜਾ ਉਹ ਚਿੰਬੜ ਜਾਂਦਾ, ਕਿਉਂਕਿ ਮਾਪਿਆਂ ਵਾਸਤੇ ਇਹ ਦੁੱਖ ਝੱਲਣਾ ਜਿਹੜਾ ਆ ਉਹ ਬਹੁਤ ਵੱਡਾ ਹੋ ਜਾਂਦਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਆ ਦੇਖਣ ਨੂੰ ਭਾਵੇਂ ਇਹ ਪੜ੍ਹਨ ਨੂੰ ਸੁਣਨ ਨੂੰ ਆਮ ਜਿਹੀਆਂ ਲੱਗਦੀਆਂ, ਪਰ ਜਿਹਦੇ ਤੇ ਬੀਤਦੀ ਹੈ ਇਹ ਤਾਂ ਉਹੀ ਦੱਸ ਸਕਦਾ। ਪਰ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਇਸ ਬੱਚੇ ਦੀ ਆਤਮਿਕ ਸ਼ਾਂਤੀ ਵਾਸਤੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦੀ ਉਹ ਵਾਹਿਗੁਰੂ ਬਲ ਬਖਸ਼ੇ। ਪਰ ਜੋ ਕਿਸੇ ਦਾ ਇਹ ਇੱਦਾਂ ਜੀਅ ਚਲਿਆ ਜਾਂਦਾ ਉਹ ਤਾਂ ਫਿਰ ਝੰਡ ਸਾਹਿਬ ਵਾਪਸ ਨਹੀਂ ਆਉਂਦਾ। ਉਹਨਾਂ ਵਾਸਤੇ ਤਾਂ ਇੱਕ ਤਾਂ ਜੀਅ ਦੇ ਚਲੇ ਜਾਣ ਦਾ ਘਾਟਾ, ਦੂਸਰਾ ਜਿਹੜਾ ਸਿਰ ਤੇ ਕਰਜ਼ੇ ਦੀ ਪੰਡ ਜਿਹੜੀ ਹੈ ਉਹ ਵੀ ਭਾਰੀ ਪੈ ਜਾਂਦੀ ਹੈ।